ਕੁਝ ਸੱਜਣ ਇਦਾਂ ਦੇ ਵੀ ਸਨ ਜਿਨ੍ਹਾਂ ਕੋਲ ਕੱਲੀ ਕੀਰਤੀ ਸੀਗੀ ਪਰ ਕਿਰਤ ਨਹੀਂ ਸੀ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਆਖਿਆ, ਤੁਸੀਂ ਵੀ ਅਧੂਰੇ ਹੋ, ਤੁਹਾਡੇ ਕੋਲ ਕੱਲੀ ਕੀਰਤੀ ਹੈ, ਤੁਹਾਡੇ ਕੋਲ ਕਿਰਤ ਨਹੀਂ ਹੈ। ਉਹ ਕਿਹੜੇ ਸਨ? ਸਿੱਧ, ਜੋਗੀ, ਤਪਸਵੀ, ਸੰਤ, ਜਿਹੜੇ ਜੰਗਲਾਂ ਦੇ ਵਿੱਚ ਜਾ ਕੇ ਬੰਦਗੀ ਬਹੁਤ ਕਰਦੇ ਸਨ, ਤਪ ਬਹੁਤ ਕਰਦੇ ਸਨ, ਪਰ ਪ੍ਰਸ਼ਾਦੇ ਲੋਕਾਂ ਦੇ ਘਰਾਂ ਦੇ ਵਿੱਚੋਂ ਮੰਗ ਕੇ ਖਾਂਦੇ ਸਨ। ਦਿਨ ਰਾਤ ਕੀਰਤੀ ਕਰੇ ਜਾ ਰਹੇ ਸਨ, ਵਡਿਆਈ ਕਰੀ ਜਾ ਰਹੇ ਸਨ। ਬੰਦਗੀ ਬਹੁਤ ਸੀਗੀ, ਤਪ ਬਹੁਤ ਸੀਗਾ। ਸਾਰਾ ਸਾਰਾ ਦਿਨ ਸਵੇਰ ਤੋਂ ਉੱਠ ਕੇ ਚੌਂਕੜੇ ਮਾਰ ਕੇ ਉਹਨਾਂ ਨੇ ਬਹਿ ਜਾਣਾ। ਗੁਰੂ ਨਾਨਕ ਦੇਵ ਜੀ ਉਹਨਾਂ ਦੇ ਕੋਲ ਵੀ ਚਲੇ ਗਏ। ਮੈਂ ਬਚਨ ਤਾਂ ਸਾਂਝਾ ਕਰ ਰਿਹਾ ਹਾਂ ਕਿਉਂਕਿ ਆਪਾਂ ਬਾਬੇ ਨਾਨਕ ਦੇ ਸਿੱਖ ਹਾਂ, ਅਸੀਂ ਕਿਰਤ ਵੀ ਕਰਦੇ ਹਾਂ ਤੇ ਨਾਲ ਨਾਲ ਰੱਬ ਦੇ ਚਰਨਾਂ ਦੇ ਨਾਲ ਜੁੜਦੇ ਹਾਂ, ਕੀਰਤੀ ਵੀ ਕਰਦੇ ਹਾਂ। ਸਾਨੂੰ ਹੁਕਮ ਵੀ ਕੀਤਾ ਗਿਆ ਹੈ ਸਤਿਗੁਰਾਂ ਨੇ, ਜਿਹੜਾ ਸਾਡਾ ਪੰਥ ਹੈ, ਸਾਡਾ ਧਰਮ ਜਿਹੜਾ ਹੈ, ਉਹ ਵਿਹਲੜਾਂ ਦਾ ਨਹੀਂ ਬਣਾਇਆ, ਉਹ ਕੰਮਕਾਰ ਕਰਨ ਵਾਲਿਆਂ ਦਾ ਧਰਮ ਚਲਾਇਆ ਹੈ। ਕਿਉਂਕਿ ਵਿਹਲੇ ਬੰਦੇ ਨੂੰ ਤਾਂ ਫਿਰ ਮੰਗਣਾ ਹੀ ਪਏਗਾ। ਜੇ ਆਪਣੀ ਕਿਰਤ ਕਮਾਈ ਹੋਏਗੀ, ਉਹ ਸਗੋਂ ਦਾਤਾ ਬਣੇਗਾ, ਦਾਨੀ ਬਣੇਗਾ, ਮੰਗਤਾ ਨਹੀਂ ਬਣੇਗਾ।